ਜਿਹੜੇ ਕਹਿੰਦੇ ਨਾ ਮਨ ਨੂੰ ਟਿਕਾ ਕੇ ਬਾਣੀ ਪੜ੍ਹੋ, ਦਰਅਸਲ ਉਹਨਾਂ ਨੂੰ ਕੋਈ ਬਹੁਤ ਗਿਆਨ ਨਹੀਂ ਹੈ, ਸਮਝ ਨਹੀਂ ਹੈ। ਇੰਜ ਕਹਿਣਾ ਚਾਹੀਦਾ ਹੈ, ਬਾਣੀ ਪੜ੍ਹੋ, ਬਾਣੀ ਜਪੋ ਤਾਂ ਕਿ ਮਨ ਟਿਕ ਜਾਏ। ਮਨ ਪਹਿਲੇ ਕਿਸ ਤਰ੍ਹਾਂ ਟਿਕ ਜਾਏਗਾ, ਕਿਵੇਂ ਟਿਕ ਜਾਏਗਾ? ਕਹਿੰਦੇ ਨੇ ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ। ਹੱਦ ਹੋ ਗਈ, ਸਮਝ ਨਹੀਂ ਹੈ। ਗੁਰਦੁਆਰੇ ਜਾਓ ਤਾਂ ਕਿ ਮਨ ਸ਼ੁੱਧ ਹੋ ਜਾਏ। ਬਿਨਾਂ ਗੁਰਦੁਆਰੇ ਆਇਆਂ ਮਨ ਕਿਸ ਤਰ੍ਹਾਂ ਸ਼ੁੱਧ ਹੋਵੇਗਾ? ਕਿਵੇਂ ਸ਼ੁੱਧ ਹੋਵੇਗਾ? ਬਿਨਾਂ ਜਪ ਕੀਤਿਆਂ, ਬਿਨਾਂ ਬਾਣੀ ਜਪਿਆਂ ਮਨ ਕਿਵੇਂ ਟਿਕੇਗਾ? ਮਨ ਨੂੰ ਟਿਕਾ ਕੇ ਬਾਣੀ ਜਪੋ, ਗਲਤ। ਬਾਣੀ ਜਪੋ ਤਾਂ ਕਿ ਮਨ ਟਿਕ ਜਾਏ। ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ, ਗਲਤ। ਗੁਰਦੁਆਰੇ ਜਾਓ, ਸਤਸੰਗ ਦੇ ਵਿੱਚ ਜਾਓ ਤਾਂ ਕਿ ਮਨ ਸ਼ੁੱਧ ਹੋ ਜਾਏ। ਬਿਨ ਭਾਗਾਂ ਸਤਸੰਗ ਨ ਲੱਭੇ, ਬਿਨ ਸੰਗਤ ਮੈਲ ਭਰੀਜੈ ਜੀ। ਨਿਰਮਲ ਹੋ ਜਾਣਾ, ਮਨ ਦਾ ਟਿਕ ਜਾਣਾ ਸਾਧਨਾ ਦੀ ਸਫਲਤਾ ਹੈ। ਇਹ ਤੇ ਸਭ ਕੁਝ ਪ੍ਰਾਪਤ ਹੋ ਗਿਆ, ਪ੍ਰਾਪਤ ਹੋ ਗਿਆ। ਜਿਸ ਦਿਨ ਕਦੀ ਸਾਧਨਾ ਕਰੋਗੇ, ਉਹ ਦਿਨ ਪਤਾ ਚੱਲੇਗਾ ਦੁਨੀਆ ਦੇ ਸਭ ਤੋਂ ਔਖਾ ਕੰਮ ਹੈ ਮਨ ਨੂੰ ਟਿਕਾਣਾ। ਤਨ ਤੇ ਟਿਕ ਜਾਂਦਾ, ਬੈਠੇ ਹੋ, ਮੈਂ ਵੀ ਬੈਠਾ, ਤੁਸੀਂ ਵੀ ਬੈਠੇ ਹੋ। ਤਨ ਨੂੰ ਕਿਸੇ ਇੱਕ ਜਗ੍ਹਾ ਤੇ ਬਿਠਾ ਦੇਣਾ ਕੋਈ ਬਹੁਤ ਔਖੀ ਗੱਲ ਨਹੀਂ, ਤੇ ਤਨ ਬਹੁਤਾ ਚੱਲ ਹੀ ਨਹੀਂ ਸਕਦਾ, ਆਖਿਰ ਬਿਠਾਣਾ ਪਏਗਾ, ਟਿਕਾਣਾ ਪਏਗਾ। ਮਨ ਤੇ ਰਾਤ ਨੂੰ ਜਦ ਸੌਂ ਜਾਂਦਾ ਹੈ, ਤਨ ਉਦੋਂ ਵੀ ਨਹੀਂ ਟਿਕਦਾ, ਸੁਪਨਿਆਂ ਦੀ ਦੁਨੀਆ ਰਚ ਲੈਂਦਾ ਹੈ। ਉਹ ਤੇ ਭਟਕਦਾ ਹੈ, ਉਹ ਤੇ ਦੌੜਦਾ ਹੈ, ਦੌੜਦਾ ਹੈ। ਇਸ ਵਾਸਤੇ ਮਨ ਦਾ ਨਾਂ ਹੈ ਚੰਚਲ।